ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਕਰੋੜ ਅਠਾਹਠ ਲੱਖ ਰੁਪਈਆ ਇੱਥੇ ਜਿਹੜੇ ਸੜਕਾਂ ਟੁੱਟੀਆਂ ਨੇ, ਰਿਪੇਅਰ ਹੋਣ ਵਾਲੀਆਂ ਨੇ, ਕਿਉਂਕਿ ਸੰਗਤ ਨੇ ਆਉਣਾ, ਉਹਦੇ ਲਈ ਜਾਰੀ ਕਰ ਦਿੱਤੇ ਗਏ। ਛੇ ਕਿਲੋਮੀਟਰ ਦੇ ਅੰਦਰ ਅੰਦਰ ਸਾਰੀ ਜਿਹੜੀ ਸੜਕ ਹੈ, ਉਹ ਜਿੱਥੇ ਵੀ ਰਿਪੇਅਰ ਹੋਣ ਵਾਲੀ ਉਹ ਰਿਪੇਅਰ ਵੀ ਕਰਾਂਗੇ ਔਰ ਲੋਕਾਂ ਨੂੰ ਚੰਗਾ ਪ੍ਰਬੰਧ ਵੀ ਦੇਵਾਂਗੇ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਪੱਚੀ ਦਸੰਬਰ ਦੋ ਹਜ਼ਾਰ ਚੌਵੀ ਤੋਂ ਸ਼ਹੀਦੀ ਸਭਾ ਸ਼ੁਰੂ ਹੋਣ ਜਾ ਰਹੀ ਹੈ। ਉਸ ਨੂੰ ਲੈ ਲੈ ਕੇ ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਨਾਲ, ਕੀ ਕੁਝ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਲਈ।
ਚਲੋ ਜੀ।
ਪੱਚੀ ਦਸੰਬਰ ਤੋਂ ਸ਼ਹੀਦੀ ਸਭਾ ਹੋਣ ਜਾ ਰਹੀ ਹੈ, ਉਹਨਾਂ ਲਈ ਕੀ ਕੁਝ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਲਈ?
ਦੇਖੋ, ਅ, ਪਿਛਲੇ ਸਾਲ ਅ, ਤੁਸੀਂ ਦੇਖਿਆ ਕਿ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤੇ ਗਏ ਸੀ। ਉਹਨੂੰ ਮੁੱਖ ਰੱਖਦੇ ਹੋਏ ਜਿਹੜਾ ਸਿੰਘ ਸਭਾ ਆ ਰਹੀ ਹੈ, ਦੁਨੀਆ ਭਰ ਤੋਂ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਆ। ਪਿਛਲੀ ਵਾਰ ਇਹ ਸੀ ਕਿ ਪੱਚੀ ਲੱਖ ਤੋਂ ਲੈ ਕੇ ਤੀਹ ਲੱਖ ਤੱਕ ਸੰਗਤ ਆਈ ਹੈ। ਇਸ ਸਾਲ ਹੋਰ ਵੀ ਜ਼ਿਆਦਾ ਵਧਣ ਦੀ ਉਮੀਦ ਹੈ ਔਰ ਉਹਦੇ ਲਈ ਸਾਰੇ ਅਮ, ਜਿਹੜੇ ਪ੍ਰਬੰਧ ਹੈ ਉਹ ਪ੍ਰਸ਼ਾਸਨ ਔਰ ਆਮ ਪਾਰਟੀ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੂਰੇ ਕਰਨ ਲੱਗੀ ਹੋਈ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਕਰੋੜ ਅਠਾਹਠ ਲੱਖ ਰੁਪਈਆ ਇੱਥੇ ਜਿਹੜੇ ਸੜਕਾਂ ਟੁੱਟੀਆਂ ਨੇ, ਰਿਪੇਅਰ ਹੋਣ ਵਾਲੀਆਂ ਨੇ, ਕਿਉਂਕਿ ਸੰਗਤ ਨੇ ਆਉਣਾ, ਉਹਦੇ ਲਈ ਜਾਰੀ ਕਰ ਦਿੱਤੇ ਗਏ। ਛੇ ਕਿਲੋਮੀਟਰ ਦੇ ਅੰਦਰ ਅੰਦਰ ਸਾਰੀ ਜਿਹੜੀ ਸੜਕ ਹੈ, ਉਹ ਜਿੱਥੇ ਵੀ ਰਿਪੇਅਰ ਹੋਣ ਵਾਲੀ ਉਹ ਰਿਪੇਅਰ ਵੀ ਕਰਾਂਗੇ ਔਰ ਲੋਕਾਂ ਨੂੰ ਚੰਗਾ ਪ੍ਰਬੰਧ ਵੀ ਦੇਵਾਂਗੇ।
ਗੱਲਬਾਤ ਕੀਤੀ ਜਾਵੇ, ਹੋਰ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਹੋਰ ਅ, ਦੇਖੋ, ਸਾਰੇ ਪਿਛਲੀ ਵਾਰ ਵੀ ਤੁਸੀਂ ਦੇਖਿਆ, ਅ, ਜਿੰਨੀ ਸੰਗਤ ਚਾਹੇ ਬਹੁਤ ਵੱਡੀ ਤਾਦਾਦ ਵਿੱਚ ਆਈ ਸੀ, ਲੇਕਿਨ ਲੋਕ ਸਾਰੇ ਅ, ਬਹੁਤ ਸੌਖੇ ਤਰੀਕੇ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਸੀ, ਮੱਥਾ ਟੇਕ ਰਹੇ ਸੀ। ਔਰ ਸਰਕਾਰ, ਐਸਐਸਪੀ ਸਾਹਿਬ, ਡੀਸੀ ਸਾਹਿਬ, ਸਾਡੇ ਮੀਟਿੰਗਾਂ ਚੱਲ ਰਹੀਆਂ ਨੇ। ਜੇ ਕਿਤੇ ਥੋੜੀ ਬਹੁਤੀ ਘਾਟ ਰਹਿ ਗਈ ਪਿਛਲੇ ਸਾਲ, ਉਹਨੂੰ ਵੀ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕਾਂ ਨੂੰ ਕੋਈ ਔਖਾਈ ਨਾ ਆਵੇ। ਸਾਰੇ ਉਹ ਦਿਨ ਸਾਡੇ ਲਈ ਬੜੇ ਅਹਿਮ ਦਿਨ ਨੇ। ਬਾਬਾ ਜੋਰਾਵਰ ਸਾਹਿਬ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਦੇ ਦਿਨ ਨੇ। ਪੂਰੀ ਦੁਨੀਆ ਦੇ ਵਿੱਚ ਲੋਕ ਆਉਂਦੇ ਆ। ਉਹਦੀਆਂ ਜਿਹੜੀਆਂ ਸਹੂਲਤਾਂ ਬਣਦੀਆਂ ਸਾਰੀ ਦੇਵਾਂਗੇ। ਚਾਹੇ ਅ, ਸ਼ਹਿਰ ਦੇ ਵਿੱਚ ਸਫਾਈ ਦਾ ਅਭਿਆਨ ਉਹ ਵੀ ਸ਼ੁਰੂ ਕਰਤਾ, ਕੋਈ ਲਾਈਟਾਂ ਲੂਟਾਂ ਠੀਕ ਕਰਨ ਵਾਲੀਆਂ ਨੇ, ਉਹ ਸਾਰਾ ਪ੍ਰਬੰਧ ਦੇ ਵਿੱਚ ਆ ਜਾਂਦਾ। ਸਾਰਾ ਪ੍ਰਬੰਧ ਅਸੀਂ ਕਰਨ ਲੱਗੇ ਹੋਏ ਆ।
ਪਿਛਲੇ ਸਾਲ ਵਾਂਗ ਇਸ ਸਾਲ ਵੀ ਵੀਆਈਪੀ ਪਾਸ ਜਿਹੜੇ ਉਹ ਬੰਦ ਹੋਣਗੇ?
ਬਿਲਕੁਲ, ਉਹ ਦੇਖੋ, ਅ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਜਦੋਂ ਬਣੀ ਤਾਂ ਅਸੀਂ ਸਭ ਤੋਂ ਪਹਿਲੇ ਇੱਕੋ ਸਟੈਂਡ ਲਿਆ ਸੀ ਕਿ ਜਿਹੜਾ ਵੀ ਸੰਗਤ ਆਉਂਦੀ ਹੈ, ਉਹ ਸਾਰਾ, ਉਹਨਾਂ 'ਚ ਕੋਈ ਵੀਆਈਪੀ ਨਹੀਂ ਹੈ, ਉਹ ਸਾਰੀ ਸੰਗਤ ਹੈ, ਚਾਹੇ ਕੋਈ ਮਿਨਿਸਟਰ ਹੈ, ਐਮਐਲਏ ਹੈ, ਚਾਹੇ ਉਹਨਾਂ ਦਾ ਕੋਈ ਰਿਸ਼ਤੇਦਾਰ ਨੇ, ਸਾਰੇ ਆਮ ਬਣ ਕੇ ਆਓ। ਤਾਂ ਕਰਕੇ ਅਸੀਂ ਵੀਆਈਪੀ ਪਾਸ ਬੰਦ ਕੀਤੇ ਸੀ। ਮੈਂ ਧੰਨਵਾਦ ਵੀ ਕਰਦਾ ਸਾਡੇ ਵਲੰਟੀਅਰ ਸਾਹਿਬਾਨਾਂ ਦਾ, ਕਿਉਂਕਿ ਪਿਛਲੇ ਸਾਲਾਂ 'ਚ ਤੁਸੀਂ ਦੇਖਿਆ ਜਦੋਂ ਅ, ਦੂਜੀਆਂ ਸਰਕਾਰਾਂ ਸੀ ਤਾਂ ਉਹਦੇ ਜਿਹੜੇ ਵਰਕਰ ਸੀ ਉਹ ਪਾਸ ਲੈ ਕੇ ਗੱਡੀਆਂ ਦੇ ਵਿੱਚ ਨੂੰ ਲੈ ਜਾਂਦੇ ਸੀ ਸੰਗਤ ਦੇ ਵਿੱਚ। ਸੋ ਸਾਡੇ ਜਿਹੜੇ ਵਲੰਟੀਅਰ ਸਾਹਿਬਾਨ ਆ, ਉਹਨਾਂ ਨੇ ਵੀ ਬਹੁਤ ਵੱਡਾ ਕਿਹਾ ਕਿ ਅਸੀਂ ਕੋਈ ਪਾਸ ਨਹੀਂ ਚਾਹੁੰਦੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਇੱਕ ਬਹੁਤ ਵਧੀਆ ਪਿਰਤ ਅਸੀਂ ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ 'ਚ ਪਾਈ ਹੈ।
ਇਹ ਸਨ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ, ਜਿਨ੍ਹਾਂ ਨੇ ਸ਼ਹੀਦੀ ਸਭਾ ਦੇ ਪ੍ਰਬੰਧਾਂ ਸੰਬੰਧੀ ਗੱਲਬਾਤ ਕੀਤੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।